ਨਹੀਂ ਨਹੀਂ, ਠੀਕ ਆ, ਠੀਕ ਆ।
ਲੋ ਬਾਈ ਜੀ, ਲਾਉਣਾ ਹਰੇ ਘੰਟਾ। ਆਇਆ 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 ਆਇਆ, ਚਲੋ ਚਲੋ। ਐ ਨਹੀਂ ਜਾਣਾ ਆਪਣਾ, ਖੋਲ ਲੈ ਯਾਰ ਜਾਲੇ ਨੂੰ, ਤੂੰ ਕਬ ਦਵਾ ਗਿਆ।
ਆਹ ਹੈਗੇ ਜਦ ਜਾਨਵਰ ਵੱਧ ਨੇ ਜੀ। ਬਾਈ ਜੀ ਸਤਿ ਸ੍ਰੀ ਅਕਾਲ ਸਾਰੇ ਭਰਾਵਾਂ ਨੂੰ, ਹੋਰ ਕੀ ਹਾਲ ਨੇ ਬਾਈ ਸਾਰੇ ਵੀਰਾਂ ਦੇ? ਲਓ ਜੀ ਕਬੂਤਰ ਉਡਾ ਲਏ ਅੱਜ ਆਪਾਂ, ਤਿੰਨ ਉਡਾਏ ਸੀਗੇ, ਦੋ ਤਾਂ ਚਾਰ ਉਡਾਏ ਸੀਗੇ, ਚਾਰ, ਦੋ ਬਹਿ ਗਏ।
ਅੱਠ।
ਆਹ ਤਾਂ ਬਚੇ, ਆਪਾਂ ਦੁਬਾਰਾ ਉਡਾਵਾਂਗੇ। ਚਾਰ ਉਡਾਏ ਸੀ, ਉਹ ਬਹਿ ਗਏ।
ਉੱਡ ਗਏ ਜੀ ਸਾਰੇ।
ਤੇ ਹੁਣ ਇੱਕ ਆਹ ਨਵਾਂ ਕੱਢਾਂਗੇ ਅੱਜ, ਦੇਖਦੇ ਆ। ਆਹ ਦੇ ਉਹ ਮੈਂ ਪਹਿਲਾਂ ਗਿਆ ਹੋਇਆ ਸੀ, ਇਹਨਾਂ ਨੇ ਮੇਰੇ ਜਾਂਦੇ ਨੂੰ ਕੰਮ ਵੀ ਕਰਤਾ, ਜਾਨੂੰ ਛੱਡ ਵੀ ਦਿੱਤੇ। ਨਾਲੇ ਮੈਂ ਇਹਨੂੰ ਰੋਕ ਕੇ ਗਿਆ, ਮੇਰੇ ਆਏ ਤੇ ਛੱਡੀ। ਪਹਿਲਾਂ ਕਾਹਤੇ ਛੱਡੇ?
ਛੱਡ ਤੇ ਸ਼ਿਕਾਟ ਪਾ ਦੇ ਸਾਰੇ ਦੇ, ਉਹਨੇ ਗਿਆ ਜਿਹੜਾ ਉੱਤੇ ਖੜਾ।
ਇੱਕ ਬੱਚਾ ਵਧੀਆ ਫਿਰਦਾ ਤੇ ਆ ਗਿਆ ਵੀਰੇ, ਆ ਗਿਆ।
ਆਇਆ ਆਇਆ।
ਬੱਚਾ ਚੰਗਾ ਏ। ਅੱਜ ਤਾਂ ਚਿੜੀ ਮਾਰੀ ਕਰਦੇ ਨੇ ਚੋਬਰ।
ਆਇਆ, ਆ ਗਈ, ਆ ਗਈ ਡੱਬੀ।
ਆ ਗਈ, ਆ ਗਈ, ਆ ਗਈ, ਆ ਗਈ।
ਅੰਦਰ ਆ ਦੇ। ਆਇਆ ਆਇਆ ਆਇਆ,
ਚਿੜੀ ਮਾਰੀ, ਚਿੜੀ ਮਾਰੀ, ਚਿੜੀ ਮਾਰੀ, ਆਹ ਦੇ ਚਿੜੀ ਮਾਰੀ, ਆਹ ਦੇ ਚਿੜੀ ਮਾਰੀ, ਚਿੜੀ ਮਾਰੀ, ਆ ਆ ਗਈ, ਆ ਗਈ, ਉਹ ਆ ਗਈ,
ਆ ਗਈ। ਆ ਗਈ, ਭੜਕਾ ਦੇ।
ਆ ਗਈ ਓਏ। ਆ ਦੇ ਆ ਵੀ ਚਿੜੀ ਮਾਰੀ, ਚਿੜੀ ਮਾਰੀ ਨੋਨੀ ਬਾਈ, ਚਿੜੀ ਮਾਰੀ। ਲਓ ਜੀ ਕਬੂਤਰ ਫੜਨ ਲੱਗੇ ਨੇ ਚੋਬਰ, ਇਹਨੂੰ ਬਾਅਦ ਚ ਉਡਾਉਂਦੇ ਆ, ਪਹਿਲਾਂ ਬਹਿ ਜਵੇ ਬੱਚਾ ਆਪਣਾ, ਫੇਰ ਉਡਾਉਂਦੇ ਇਹਨੂੰ। ਨੋਨੀ ਬਾਈ
ਬੱਚਾ ਬਹਿ ਗਿਆ ਜੀ।
ਆ ਗਿਆ ਵੀਰੇ ਬੱਚਾ, ਲਾ ਦੀਏ।
ਜਿਹੜਾ ਜਿਹੜਾ ਦੂਆ ਉੱਡ ਗਿਆ ਸੀ ਉਹ ਵੀ ਬਹਿ ਗਿਆ।
ਦੂਆ ਇੱਧਰ ਹੋ ਗਿਆ। ਹਾਂ ਉਹ ਬਹੁਤ ਵਧੀਆ ਉੱਡਿਆ ਬੱਚਾ, ਉਹਨੂੰ ਲਾ ਦੇਵਾਂ ਯਾਰ। ਕੱਢਣੇ ਨੇ ਵੀਰੇ ਆਪਾਂ ਨਵੇਂ ਤਿੰਨ ਜਾਨਵਰ, ਚੌਥਾ ਵੀ ਵਿੱਚੇ ਆ। ਇੱਕ ਆਹ ਚਿੱਟੀਆਂ ਅੱਖਾਂ ਕਾਲੀ ਨੋਕ ਦਾ, ਚਿੱਟੀਆਂ ਵਾਲੇ ਦਾ ਬੱਚਾ ਇਹ, ਤੇ ਇੱਕ ਆਹ ਖੱਟੀਆਂ ਵਾਲੇ ਦਾ, ਪੀਲੀਆਂ ਵਾਲੇ ਦਾ ਉਰੇ ਛੱਡਤਾ। ਤੇ ਆਹ ਡੋਲੀ ਆਪਾਂ ਅੰਦਰ ਕਰ ਲੈਣੀ ਅੱਜ। ਇੱਕ ਆਹ ਛੱਡਣਾ, ਇਹ ਪੀਲੀਆਂ ਵਾਲੇ ਦਾ ਪੁੱਤ ਆ, ਚਿੱਟੀਆਂ ਅੱਖਾਂ ਦਾ, ਕਾਲੀ ਨੋਕ ਦਾ। ਤੇ ਇੱਕ ਆਹ ਕੱਢਣਾ, ਇਹ ਅੱਜ ਉਡਾਉਣੇ ਨੇ ਆਪਾਂ। ਇਹਨਾਂ ਚੋਂ ਇੱਕ ਦੋ ਤਾਂ ਉਡਾਵਾਂਗੇ ਜ਼ਰੂਰ। ਕਾਲ ਸਿਰਾ ਵੱਡਾ ਕਬੂਤਰ ਆ ਵੀਰੇ ਇਹ, ਆਪਾਂ ਐਤਕੀ ਕੱਢਣੇ ਹੀ ਵੱਡੇ ਨੇ। ਲਿਆਓ ਉੱਧਰ ਦਿਖਾਈਏ ਜਾਨੂੰ ਕੀ ਕਰਦੇ ਨੇ ਚੋਬਰ। ਲਓ ਜੀ ਲੱਗੇ ਪਏ ਨੇ ਚੋਬਰ ਬਿਠਾਉਣ ਆਪਣੇ ਕਬੂਤਰ। ਸਾਡਾ ਬੱਚਾ ਨਹੀਂ ਬਹਿੰਦਾ ਹੈਗਾ। ਇੱਧਰ ਮੂੰਹ ਕਰੀ ਬਿਠਾ ਲਾ ਓਏ, ਬੱਚਾ ਕਿੱਥੇ ਆਪਣਾ?
ਆ ਗਿਆ। ਇਹ ਨਹੀਂ, ਇਹ ਨਹੀਂ।
ਡੱਬੀ।
ਆ ਡੱਬੀ ਆ, ਡੱਬੀ, ਸਮਰੀ ਡੱਬੀ। ਆ ਲਓ ਜੀ, ਆ ਫਿਰਦੀ ਆ ਡੱਬੀ ਕਬੂਤਰੀ, ਆ ਖਾਉਣੀ ਪੱਠਾ ਵੀਰੇ।
ਆਇਆ, ਆਇਆ, ਆਇਆ।
ਚਿੜੀ ਮਾਰੀ ਕਰਦੇ ਨੇ, ਚਿੜੀ ਮਾਰੀ, ਆ ਤੇ ਚਿੜੀ ਮਾਰੀ। ਏ ਚਿੜੀ ਮਾਰੀ, ਮਨਰਾਜ ਵੀ ਕਹਿੰਦੀ ਆ ਚਿੜੀ।
ਆ ਗਿਆ ਬੱਚਾ। ਆ ਗਿਆ।
ਬੱਚੇ ਨੂੰ ਮੱਠਾ ਕਰ ਲਓ, ਇਹਨੂੰ ਛੱਡ ਲਾਂਗੇ ਤਨਾਂਸੂ। ਲਓ ਜੀ, ਚੋਬਰ ਚਿੜੀ ਮਾਰੀ ਕਰਦੇ ਨੇ। ਆ ਫਿਰਦਾ ਕਬੂਤਰ ਇੱਕ ਆਇਆ ਹੋਇਆ ਅਮਨ ਲੋਪੋਂ ਕੋਠੇ ਤੇ, ਤੁਹਾਨੂੰ ਮੈਂ ਦਿਖਾਉਣਾ ਕਬੂਤਰ। ਉਹ ਪਰੇ ਗਿਆ, ਬਹਿੰਦਾ ਬਹਿੰਦਾ ਨਿਕਲ ਗਿਆ। ਚਲ ਕੋਈ ਨਹੀਂ ਵੀਰੇ, ਇਹਨੂੰ ਛੱਡਦੇ ਆ ਹੁਣ ਅਸੀਂ। ਲੈ ਸਮਰ ਪੁੱਤ, ਤੂੰ ਬਣਾਈ ਵੀਡੀਓ। ਲਓ ਜੀ, ਆਹ ਛੱਡਣਾ ਜੀ ਉੱਪਰ।
ਨੰਬਰ ਕਿਹੜੀ ਕਰ? ਉਹ ਤੂੰ ਆਪਣਾ
68। ਲੈ ਬਈ, ਮੈਂ ਕਰਦਾ ਸਮਰ ਜਾਲ ਨਹੀਂ ਮੈਂ ਇਹਦੇ।
ਲੈ ਜਾ ਓਏ, ਫੜ ਲੈ ਹੁਣ ਜਾਲ ਫੜ ਇਹਦਾ ਉੱਡੂ।
ਲਓ ਵੀਰੇ, ਛੱਡਤਾ ਹਰੇ ਟੂਸੇ ਵਾਲਾ ਜਾਨਵਰ ਆਪਾਂ। ਕਿੱਧਰ ਆ ਗਿਆ ਆਪਣਾ ਹਰੇ ਟੂਸੇ ਵਾਲਾ? ਉਰੇ ਆਉਂਦਾ, ਦਿਖਾਉਂਦੇ ਆ ਤੁਹਾਨੂੰ। ਇਹ
ਆ ਟੰਕੀ ਤੇ ਬਹਿ ਗਿਆ ਜੀ।
ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਬਹਿ ਜਾਣ ਦੇ। ਉਹ ਬਹਿ ਗਿਆ ਉੱਤੇ। ਉਹ ਹਲੇ ਉਹਨੂੰ ਖੁੱਲੇ ਨਹੀਂ, ਇਹਨੂੰ ਗੁੜ ਦਿੰਨੇ ਆ ਯਾਰ, ਗੁੜ ਦਓ ਇਹਨੂੰ ਅੱਜ ਆਏ ਨੂੰ, ਇਹਨੂੰ ਆਏ ਨੂੰ ਅੱਜ ਗੁੜ ਦਓ। ਲੈ ਵੀਰੇ, ਇਹਨੂੰ ਸੱਤ ਬਦਾਮ ਪਾਤੇ ਆਪਾਂ ਅੱਜ। ਹਰਾ ਘੰਡ, ਹਰੀ ਪੂੰਛ। ਖਾ ਲਾ ਓਏ ਚੋਬਰਾ, ਕੱਲ੍ਹ ਨੂੰ ਵੀ ਉੜਨਾ ਫਿਰ। ਅੱਜ ਅਸੀਂ ਡੋਲੀ ਸਮਾਰ ਕੇ ਧੋ ਕੇ ਰੱਖ ਲੈਣੀ ਆ, ਕੱਲ੍ਹ ਨੂੰ ਅੰਦਰ ਕਰ ਲੈਣੀ ਆ। ਲਓ ਜੀ, ਖਾਊਗਾ। ਆ ਬੱਚਾ ਬਾਹਲਾ ਲੰਬ ਕੱਢਦਾ ਬਾਈ ਸਾਡਾ, ਜੱਦਾ ਛੱਡਿਆ ਇਹਨਾਂ ਨੇ, ਬਹਿੰਦਾ ਹੀ ਨਹੀਂ।
ਸੁਬਾਹ ਹੀ ਛੱਡਿਆ ਹੋਇਆ।
ਸਾਰਿਆਂ ਨਾਲੋਂ ਪਹਿਲਾਂ ਦਾ ਇਹ ਉੜਦਾ, ਉੜਦਾ ਵੀ ਬੰਬ ਕੱਢਦਾ। ਆ ਫਿਰਦੀ ਇੱਕ।
ਆ ਯਾਰ, ਆ ਯਾਰ, ਆ ਯਾਰ।
ਆ ਲਓ ਜੀ, ਚਿੜੀ ਮਾਰੀ, ਚਿੜੀ ਮਾਰੀ, ਚਿੜੀ ਮਾਰੀ, ਚਿੜੀ ਮਾਰੀ, ਆ ਗਈ, ਆ ਗਈ ਚਿੜੀ ਮਾਰੀ, ਚਿੜੀ ਮਾਰੀ।
ਆ ਯਾਰ।
ਚਿੜੀ ਮਾਰੀ।
ਆ ਯਾਰ।
ਜੀਭ ਮੂਤੀ ਪਈ ਆ ਕਬੂਤਰ ਦੇਖ ਕੇ।
ਆ ਯਾਰ, ਆ ਯਾਰ।
ਆ ਤਿੰਨੇ ਭੱਜੇ ਫਿਰਦੇ ਨੇ ਗੋਲੀ ਵਾਂਗੂ। ਆ ਗਈ, ਆ ਗਈ, ਆ ਗਈ। ਆ ਗਈ, ਆ ਗਈ, ਆ ਗਈ, ਆ ਗਈ, ਆ ਗਈ, ਆ ਗਈ। ਲਓ ਜੀ, ਦਿਖਾਉਂਦੇ ਆ, ਜੇ ਬਹਿੰਦੀ ਆ ਤਾਂ ਵੀ ਦੱਸਾਂਗੇ, ਨਹੀਂ ਬੈਠੀ ਤਾਂ ਵੀ ਦੱਸਾਂਗੇ। ਪੂਰਾ ਜ਼ੋਰ ਲੱਗਿਆ ਪਿਆ ਮੇਰੇ ਵੀਰਿਓ, ਚੋਬਰਾਂ ਦਾ ਪੂਰਾ ਜ਼ੋਰ। ਕਹਿੰਦੇ ਅੱਜ ਨਹੀਂ ਜਾਣ ਦਿੰਦੇ। ਆ ਗਿਆ ਤੀ ਬੱਚਾ ਦਾ ਸਾਡਾ, ਆ ਗਿਆ ਜਿਹੜਾ ਆਇਆ ਹੋਇਆ ਕਬੂਤਰ ਆ। ਇਹ ਉਹ ਗਿਆ, ਓਏ, ਕੱਟਿਆ ਗਿਆ ਜੀ, ਕੱਟਿਆ ਗਿਆ ਜੀ, ਕੱਟਿਆ ਗਿਆ, ਚਿੜੀ ਮਾਰੀ।
ਕੱਟੀ ਗਈ ਚਿੜੀ ਮਾਰੀ। ਆ ਜਾਣਾ ਜੀ ਉਹਨੇ, ਹੱਥ ਨੇ ਆ ਜਾਊਗੀ। ਹੁਣ ਡਾਲੋ ਬੱਚਾ ਇਹਨਾਂ ਚੋਂ ਇੱਕ ਅੱਧਾ। ਇੱਕ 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 ਡਾਲਾ ਥੱਲੇ ਕਰਕੇ, ਪਰਲੇ ਪਾਸੇ ਥੱਲੇ ਕਰ ਲਾ, ਉਹ ਟੌੜੇ ਹੋਣਾ ਕੰਨੀ ਥੱਲੇ ਕਰ ਲਾ। ਲਓ ਜੀ, ਇੱਕ ਬੱਚਾ ਛੱਡਦੇ ਆ ਹੁਣ।
ਉੱਡ ਗਏ ਸੀ ਚਾਰੋਂ ਪਹਿਲਾਂ।
ਉਹ ਫਿਰ ਚਾਰਾਂ ਦਾ ਊਂ ਡਰ ਲੱਗਦਾ ਪੁੱਤ, ਇਕੱਠੇ ਨਾ ਹੋ ਜਾਣ। ਡਾ ਤੇ ਪੰਜੇ ਨੇ। ਬਿਠਾ ਲਾ, ਬਿਠਾ ਲਾ, ਇੱਕ ਅੱਧਾ ਬਿਠਾ ਲਾ। ਲਓ ਜੀ, ਪੰਜੇ ਚਾੜ ਤੇ। ਚਲੋ ਵੀ ਚਲੋ ਚਲੋ, ਚੜ ਗਏ, ਚੜ ਗਏ, ਚੜ ਗਏ, ਚੜ ਗਏ। ਆ ਗਿਆ, ਆ ਗਿਆ, ਇੱਕ ਤਾਂ ਆ ਗਿਆ, ਆ ਗਿਆ, ਆ ਗਿਆ, ਆ ਗਿਆ, ਆ ਗਿਆ, ਆ ਗਿਆ, ਆ ਗਿਆ। ਦੋ, ਤਿੰਨ। ਇਹਨੂੰ ਉੱਡਣ ਦੇ, ਇਹਨੂੰ ਉੱਡਣ ਦੇ, ਉੱਡਣ ਦੇ। ਹਟ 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 ਹਟ। ਛਤਰੀ ਨੀਵੀਂ ਕਰ ਲੈਂਦਾ ਤੂੰ, ਚੱਲ ਕੋਈ ਨਹੀਂ।
ਉਹ ਫਿਰਦਾ ਕਰਤਾ।
ਬੱਚਾ ਬਾਹਲਾ ਬੰਬ ਕੱਢ ਉੱਡਦਾ ਆਪਣਾ, ਮੈਂ ਤਾਂ ਨਹੀਂ ਭੜਕਾ ਭੜਕਾ ਵੀ ਹਟ ਗਏ।
ਆ ਆਉਂਦਾ ਪਿੱਛੇ।
ਇਹਨੂੰ ਛਤਰੀ ਲਾ ਕੇ ਅਮਨ ਡਾਓ ਯਾਰ। ਆ ਫਿਰਦਾ ਵੀਰੇ ਉਰੇ, ਤੇ ਆ ਦੇ
ਸਾਹ ਚੜ ਚੜ ਬੁਰਾ।
ਬਾਹਲਾ ਚੰਗਾ ਬੱਚਾ ਉੱਡਦਾ, ਆਉਂਦਾ ਵੀ ਸਿੱਧਾ ਐਨ। ਇਹਦਾ ਪੱਟਣ ਨੂੰ ਕਹਿੰਦਾ ਸੀ, ਮੈਂ ਇਹਨੂੰ ਕਿਹਾ ਮੈਂ ਰੱਖ ਲਾ, ਛੱਡ ਦੇ ਇਹਨੂੰ।
ਸਾਹ ਚੜ ਗਏ, ਬੁਰਾ ਹਾਲ ਹੋ ਗਿਆ।
ਇਹਦਾ ਭਾਈ ਹੈਗਾ ਪੱਟਿਆ ਆ, ਇਹਦਾ ਭਾਈ ਆ ਵੀਰੇ ਆਹ ਸਕਾ। ਇਹ ਪਹਿਲੀ ਝੋਲੀ ਦਾ ਨਾਲ ਦਾ ਇਹਦਾ ਭਾਈ, ਉਹ ਬਾਈ ਸੋਕੋ ਚਲੇ ਗਿਆ। ਹਲੇ ਆ ਵੀ ਕੱਢਣੇ ਨੇ ਉਰੋਂ। ਇੱਕ ਇਹਨਾਂ ਚੋਂ ਵੀ ਕੱਢੋ ਯਾਰ, ਆਪਾਂ ਮੈਂ ਕਹਿੰਦਾ ਦੇਖ ਕੇ 10 ਕੁ ਦਿਨ ਤੱਕ ਕੱਢਾਂਗੇ। ਹਾਂਜੀ ਬਾਈ ਜੀ, ਹਾਂਜੀ ਨੋਨੋ।
ਲਓ ਵੀ ਬਾਈ, ਆ ਲਾ ਲਿਆ ਹੁਣੀ।
ਆ ਬੱਚਾ ਆ ਕੇ ਬੈਠਿਆ ਹੁਣ,
ਉੱਡਿਆ,
ਚਿੱਟੀ ਕਾਲੀ ਅੱਖ ਦਾ ਹੋਊ, ਉੱਡਿਆ ਬਹੁਤ ਸੋਹਣਾ।
ਉੱਡਿਆ ਬਹੁਤ ਸੋਹਣਾ ਜੀ।
ਲੈ ਇਹਨੂੰ ਡੋਲੀ 'ਚ ਕਰ ਲਈਏ ਉੱਧਰ ਹੁਣ, ਉਰੇ ਨਹੀਂ ਰੱਖਣਾ ਹੈਗਾ। ਇਹ ਨਾ ਹੁਣ ਬਾਈ ਚੌਥੀ ਕੰਨੀ 'ਚ ਆ, ਮੈਂ ਤਾਂ ਇਹਦੀ ਮੈਂ ਪੱਟ ਲਾਂਗੇ, ਪਰ ਇਹ ਆਪਾਂ ਡਾ ਲਈਏ ਯਾਰ, ਬਾਜੀ ਆਉਂਦੀ ਆ ਉੱਥੇ ਛੱਡਾਂਗੇ। ਲਿਆ ਇਹਨੂੰ ਇਹ 'ਚ ਛੱਡ ਲਈਏ ਉਰੇ, ਪਾਉਂਦੇ ਇਹਨੂੰ 5 ਕੁ ਮਿੰਟ ਤੇ ਪਾਣੀ। ਚਲੋ ਪੁੱਤ, ਲਓ ਜੀ ਕਰੋ ਚੈੱਕ ਜਾਨਵਰ ਆਪਣਾ ਹੈਗਾ ਝਾੜੇ 'ਚ, ਚੱਲ ਕੋਈ ਨਹੀਂ, ਰੱਖਦੇ ਆ ਪਾਣੀ ਤੈਨੂੰ ਪੁੱਤ।
ਆਇਆ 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 ਆਇਆ, ਭੜਕਾਈ ਬਲਾ ਉੱਥੇ ਆ ਗਿਆ।
ਹਾਂ ਪਿਆ ਵੀ ਬਈ ਆ ਜਾ ਆ ਜਾ ਕਰਦਾ। ਆ ਗਿਆ ਕਬੂਤਰ ਆਪਣਾ, ਉੱਠਿਆ ਆ ਕਾਲੇ ਟੂਸੇ ਵਾਲਾ।
ਆਇਆ ਆਇਆ, ਆ ਗਿਆ ਬੱਚਾ। ਆਇਆ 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 ਬੱਤਾ।
ਇਹ ਆ ਦੇ ਇੱਧਰ ਆ ਦੇ ਆਉਂਦਾ, ਆ ਗਿਆ ਵੀਰੇ ਉਰੇ।
ਆਇਆ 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 ਆਇਆ।
ਆ ਜਾ ਓਏ, ਆ ਜਾ, ਆ ਜਾ, ਕੱਲ ਦਾ ਗਿਆ ਆ।
ਤੂੰ ਮਾਰ ਜਾ ਬੋਲ ਮਾਰੀ। ਆਇਆ ਆਇਆ, ਉਹਨੂੰ ਕੱਢ ਦੇ ਯਾਰ।
ਅਮਨ ਕੱਢ ਕੇ ਭੜਕਾ ਪਾ ਇਹਦੇ ਵਿੱਚੋਂ ਕੱਢ।
ਆਇਆ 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 ਬੱਤਾ।
ਆ ਗਿਆ, ਆ ਗਿਆ।
ਆਇਆ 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 ਆਇਆ।
ਆ ਗਿਆ, ਆ ਗਿਆ, ਆ ਗਿਆ, ਆ ਜਾਣਾ ਇਹਨੇ, ਆ ਜਾਣਾ।
ਆ ਡੱਬੀ ਵੀ ਆ ਗਈ,
ਉਹ ਡੱਬੀ ਵੀ ਆ ਗਈ
ਡੱਬੀ ਵੀ ਉੱਡ ਖੜੀ।
ਫੜੇ ਫੜੇ ਫੜੇ, ਹੁਣ ਤੈਨੂੰ ਮੈਂ ਲੈ ਕੇ ਜਾਣਾ ਵੀਰੇ, ਛੇਤੀ ਆਏ ਮਾੜਾ ਜਿਹਾ।
ਜੀ।
ਆ ਕਬੂਤਰ ਖਲਾ ਗਈ, ਉੜ ਗਿਆ ਰੱਸੀ।
ਰੱਸੀ ਨਾਲ ਹੀ ਉੜਦਾ। ਲਾਲ ਪੂੰਛ ਕਿੱਧਰ ਗਿਆ?
ਆ ਗਿਆ, ਆਇਆ ਸਿੱਧਾ ਆਇਆ ਆਇਆ, ਹੁਣ ਭੜਕਾਈ ਚੱਲ।
ਆ ਦੇ ਫਿਰਦਾ ਜੀ, ਨਾਲ ਹੀ ਰੱਸੀ ਤੇ ਉੜ ਗਿਆ ਟੁੱਟ ਕੇ।
ਆਇਆ ਆਇਆ ਆਇਆ, ਲੈ ਹਰੇ ਟੁੱਸੇ ਵਾਲਾ ਵੀ ਚੱਲ ਪਿਆ, ਉਹ ਲੱਗ ਗਿਆ।
ਆ ਜਵੇ ਸਿੱਧਾ ਬਸ ਅਮਨ, ਆ ਜਾਣਾ ਇਹਨੇ ਸਿੱਧਾ ਆਊ ਕਬੂਤਰ ਇਹ। ਓਏ ਆ ਗਿਆ,
ਆ ਭੜਕਾ ਲਾ ਆਪਣੇ।
ਰੱਸੀ ਨਾਲ ਹੀ ਆ ਮੈਂ ਕਲੋਲੇ ਹੋ ਗਈ।
ਆਇਆ, ਉਹ ਮਾਰੀ ਭੜਕਾਈ।
ਆ ਗਿਆ ਓਏ, ਆ ਗਿਆ, ਆ ਗਿਆ।
ਆਇਆ ਆਇਆ ਬੱਤਾ
ਵਾਹਿਗੁਰੂ ਵਾਹਿਗੁਰੂ ਮਾਲਕਾ।
ਠਾਰੇ ਰੱਬਾ ਸਿੱਧਾ।
ਹਾਂ,
ਟੂਸੇ ਵਾਲਾ ਵੀ ਚੱਲ ਪਿਆ। ਹਰੇ ਟੂਸੇ
ਹਰੇ ਟੂਸੇ ਵਾਲਾ ਵੀ ਚੜ ਗਿਆ ਉੱਚਾ।
ਆ ਗਿਆ, ਹਰੇ ਟੂਸੇ ਵਾਲਾ ਸਿੱਧਾ।
ਆ ਗਿਆ ਤਾਂ ਆ ਗਿਆ।
ਆਇਆ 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 ਬੱਤਾ, ਹੁਣ ਭੜਕਾਈ।
ਆਇਆ ਆਇਆ ਆਇਆ।
ਆਇਆ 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 ਆਇਆ।
ਲਓ ਜੀ, ਲਓ ਜੀ, ਚੱਲਦਾ ਕੰਮ ਜੋਰਾਂ ਸ਼ੋਰਾਂ ਤੇ। ਦਿਖਾਉਂਦੇ ਆ ਤੁਹਾਨੂੰ। ਆ ਗਿਆ, ਆ ਗਿਆ, ਆ ਜਾਣਾ ਮੈਨੂੰ ਲੱਗਦਾ। ਆਹ ਤਾਂ ਕਲੋਲੇ ਹੋ ਗਈ ਅੱਜ।
ਪਹਿਲੀ ਵਾਰ ਹੋਇਆ ਸਾਡੇ ਨਾਲ ਆ।
ਇਹ ਆ ਦੇ, ਆ ਗਿਆ, ਆ ਗਿਆ, ਆ ਗਿਆ। ਨਾਲ ਹੀ ਆ ਰੱਸੀ ਇਹਦੇ।
ਆਇਆ ਆਇਆ ਆਇਆ
ਲਓ ਜੀ, ਕਰੋ ਚੈੱਕ। ਇਹਨੇ ਆ ਜਾਣਾ ਅਮਨ ਸਿੱਧਾ ਓਏ।
ਆਇਆ ਆਇਆ, ਭੜਕਾਈ ਚੱਲ। ਆਇਆ ਆਇਆ, ਅਰੇ ਕੋਠਾ ਕੋਠਾ ਨਹੀਂ ਬਣਾ।
ਲਓ ਜੀ, ਲਓ ਜੀ, ਆ ਗਿਆ, ਆ ਗਿਆ, ਆ ਗਿਆ, ਆ ਗਿਆ, ਆ ਗਿਆ,
ਆਇਆ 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 ਆਇਆ।
ਆ ਗਿਆ, ਆ ਗਿਆ, ਆ ਗਿਆ। ਰੱਸੀ ਸਣੇ ਉੱਡ ਗਿਆ।
ਆ ਕੀ ਹੋ ਗਿਆ ਪੁੱਤਰ?
ਨੋਨੀ ਪੂਰਾ ਖੁਸ਼ ਅੱਜ ਤਾਂ।
ਆ ਗਈ ਡੱਬੀ ਵੀ, ਆ ਡੱਬੀ ਵੀ ਆ ਗਈ।
ਡੱਬੀ ਵੀ ਆ ਗਈ, ਨਾਲ ਚਿੜੀ ਮਾਰੀ ਵੀ ਕਰਦੇ ਨੇ।
ਆਇਆ ਆਇਆ
ਆ ਗਿਆ, ਆ ਗਿਆ।
ਆਇਆ, ਹੁਣ ਭੜਕਾਈ ਓਏ।
ਹਰੇ ਟੂਸੇ ਵਾਲਾ ਦੇਖ ਤੂੰ।
ਓ
ਇਹ ਗਿਆ ਜੀ। ਲਓ ਜੀ, ਸਿੱਧਾ ਤਾਂ ਲੈਣ ਲਾਈ ਆ ਕਬੂਤਰ ਚਲਾ ਓਏ ਹੁਣ।
ਇਹਨੂੰ ਲਾਹੋ
ਲੈ ਵੀਰੇ ਲਾ ਲਿਆ ਆ।
ਨਹੀਂ ਸਕਦੇ ਸੀ
ਮੈਂ ਕਹਿੰਦਾ ਉੱਡੇ ਹੀ ਪਹਿਲੀ ਵਾਰ, ਦੂਜੀ ਕੁ ਵਾਰ ਉੱਡਿਆ ਨਾ। ਪਹਿਲਾਂ ਆਪਾਂ ਡਾਇਆ ਨਹੀਂ, ਬਚਾ ਹੁੰਦਾ ਵੀ ਨਹੀਂ ਡਾਇਆ।
ਨਾ ਕਰੇ ਉੱਡਿਆ ਨਹੀਂ ਉਹ ਟਾਇਆ ਨਹੀਂ ਉਹਦਾ, ਇਹਨੇ ਰੱਖਿਆ ਹੋਇਆ ਸੀ।
ਹਾਂ ਲਓ ਜੀ, ਪਹਿਲੇ ਦਿਨ ਉੱਡਿਆ, ਪਹਿਲੇ ਦਿਨ ਸਿੱਧਾ, ਪਰ ਹਲਕ ਪੱਟ ਲਿਆ ਚੋਬਰ ਨੇ। ਕੋਈ ਨਹੀਂ, ਬਦਾਮ ਖਿਲਾ ਇਹਨੂੰ।
ਵਧਾਈਆਂ ਹੋ ਗਿਆ ਹੁਣ ਬਾਈ, ਵਧਾਈਆਂ ਹੋ ਗਈਆਂ ਜੀ, ਸਾਡਾ ਚੋਬਰ ਹੈ
ਵਧਾਈਆਂ ਨੂੰ ਨਹੀਂ ਬਈ, ਸਿੱਧਾ ਆ ਗਿਆ। ਲਓ ਜੀ, ਆ ਗਿਆ ਚੋਬਰ ਆਪਣਾ, ਰੱਸੀ ਨਾਲੇ ਲੈ ਕੇ ਉੱਡ ਗਿਆ ਅੱਜ।
ਸਿੱਧਾ ਆ ਗਿਆ।
ਕੱਢਾਂਗੇ ਇਹਨੂੰ ਵੀ ਕੱਲ ਤੋਂ, ਸਿੱਧਾ ਆ ਗਿਆ। ਇਹਨੂੰ ਵੀ ਛੱਡੀਏ ਡੋਲੀ 'ਚ, ਬਦਾਮਾਂ ਵਾਲਿਆਂ ਨਾਲ ਕਰੀਏ। ਬਦਾਮ ਤਾਂ ਇਹ ਖਾਂਦਾ। ਇੱਧਰ ਛੱਡਦੇ ਆ ਡੋਲੀ 'ਚ। ਰੱਸੀ ਖੋਲ ਦੇਵਾਂ ਵੀਰੇ ਦੀ ਮੈਂ। ਲੈ ਵੀਰੇ, ਆ ਜਾਨਵਰ ਸੀਗਾ, ਆ ਗਿਆ ਸਿੱਧਾ। ਪਹਿਲੇ ਦਿਨ ਉੱਡਿਆ ਜਿੱਦਣ ਤੋਂ ਬੱਚਾ ਨਿਕਲਿਆ, ਪਰ ਆਇਆ ਸਿੱਧਾ। ਦੇਖ ਲਓ, ਪਿਓਰ ਚਿੱਟੀਆਂ ਵਾਲੇ ਨੇ ਇਹ। ਵੱਡੇ ਜੋੜੇ ਦਾ ਪੁੱਤ ਆ ਇਹ।
ਇਹ ਨਸਲ ਨੂੰ ਰੱਖਿਆ ਹੋਇਆ ਸੀ ਆਪਣਾ, ਪਰ ਐਤਕੀ ਆਪਾਂ ਕੱਢ ਲਏ ਵੀ ਦੂਏ ਜਿਹੜੇ ਗੰਦੇ ਹੋਣਗੇ ਉਹ ਰੱਖ ਲਾਂਗੇ, ਖੂਨ ਤਾਂ ਇੱਕੋ ਆ। ਪੀ ਲਓ ਪਾਣੀ ਹੋਰ ਤੁਸੀਂ ਪੁੱਤ। ਨੂਰ ਭਰਿੰਡਾਂ ਫਿਰਦੀਆਂ ਨੇ, ਅੰਦਰ ਚਲੋ। ਬੇਬੇ ਆ ਲਾ ਲਾ ਗੇਟ, ਜਾ ਅੰਦਰ ਜਾ। ਹੈ ਜੀ ਕਾਲੇ ਟੂਸੇ ਵਾਲਾ ਵੀ ਜਿਹੜਾ ਕੱਲ ਉੱਡਿਆ ਸੀ ਬਈ, ਆਹ ਬੈਠਾ ਚੋਬਰ ਜਾਲ ਤੇ ਆ ਗਿਆ, ਹੋ ਜਾਣਾ ਸਿੱਧਾ ਇਹਨੇ। ਦੂਜਾ ਖਮਣੀ ਕਿੱਧਰ ਪੈ ਗਿਆ, ਹਰੇ ਟੂਸੇ ਵਾਲਾ ਰਹਿ ਗਿਆ ਇੱਕ ਹੁਣ ਸਾਡਾ। ਲੈ ਇਹਨੂੰ ਲਾਵਾਂ, ਮੈਂ ਤੁਹਾਨੂੰ ਦਿਖਾਉਣਾ ਲਾ ਕੇ ਬਾਈ। ਉਹ ਵੀਰੇ ਆ ਗਿਆ ਕਾਲੇ ਟੂਸੇ ਵਾਲਾ, ਉਹ ਬੈਠਾ ਉੱਪਰ। ਲਿਆ ਮੈਂ ਫੜ ਲਾਂ ਇਹਨੂੰ। ਵਾਹਿਗੁਰੂ ਸਤਨਾਮ ਮਾਲਕਾ ਤੇਰਾ ਹੀ ਆਸਰਾ। ਆ ਗਿਆ ਚੋਬਰ, ਲਓ ਜੀ ਕਰੋ ਚੈੱਕ, ਦੂਜੇ ਦਿਨ ਆਇਆ। ਓਹੋ ਕਰੰਟ ਵਾਲਾ ਹਲਿਆਂ 'ਚ ਫੜਨੇ ਬਹੁਤ ਔਖੇ ਨੇ। ਆ ਜਾ ਪੁੱਤ ਆ ਜਾ। ਲਓ ਜੀ ਬਾਹਰ ਲੈ ਆ ਕੇ ਦਿਖਾਉਣਾ ਤੁਹਾਨੂੰ। ਲੈ ਵੀਰੇ ਛੱਡਾਂ ਇਹਨੂੰ ਵੀ ਡੋਲੀ 'ਚ। ਆ ਗਿਆ ਚੋਬਰ ਦੂਜੇ ਦਿਨ, ਹੋ ਜੋ ਇਹ ਸਿੱਧਾ, ਇਹ ਉੱਡੂ ਬਹੁਤ ਵਧੀਆ ਜਾਨਵਰ ਇਹ ਆਪਣਾ, ਰੱਬ ਸੁੱਖ ਰੱਖੇ ਨਾ। ਇਹ ਚਿੱਟੀਆਂ ਵਾਲੇ ਜੋੜੇ ਦਾ ਬਾਈ ਪਿਓਰ, ਅੜਾਇਆ ਨਹੀਂ ਤੀ ਪਹਿਲਾਂ, ਹੁਣ ਇਹ ਉਡਾਇਆ, ਇੱਕ ਉਡਾਰੀ ਉਡਾਇਆ ਤੀ ਪਹਿਲਾਂ। ਆ ਲਓ ਲਓ ਜੀ, ਵਾਹਿਗੁਰੂ ਸਤਨਾਮ ਦਾਤਿਆ ਸ਼ੁਕਰ ਆ ਤੇਰਾ। ਲਓ ਵੀਰੇ ਇਹਨੂੰ ਰੱਖ ਦਈਏ ਬਦਾਮ ਚੀਨੇ ਨੂੰ।
ਆਇਆ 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 ਬੱਤਾ।
ਤੁਹਾਨੂੰ ਵੀ ਰੱਖਦਾ ਪੁੱਤ, ਤੁਹਾਨੂੰ ਵੀ ਰੱਖਦਾ। ਲੈ ਵੀ ਕੇਰਾਂ ਚੱਕ ਚੋਬਰਾ ਆ ਜਾ, ਕੀ ਗੱਲ ਹੋ ਗਈ? ਆ ਜਾ ਆ ਜਾ ਆ ਜਾ, ਉਰੇ ਹੀ ਮਿਲਣੀ ਆ ਖੁਰਾਕ ਹੁਣ।
ਆਇਆ
ਆ ਜਾ ਆ ਜਾ
ਆਇਆ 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 ਬੱਤਾ।
ਆ ਜਾ ਪੁੱਤ ਏ, ਆ ਜਾ ਆ ਜਾ ਆ ਜਾ ਆ ਜਾ ਆ ਜਾ, ਆਓ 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 ਆਓ, ਆ ਜਾ ਪੁੱਤ, ਖਾ ਲਾ ਖਾ ਲਾ ਖਾ ਲਾ।
ਆਇਆ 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 ਬੱਤਾ।
ਤੁਹਾਨੂੰ ਵੀ ਪਾਉਣਾ ਪੁੱਤ, ਤੁਹਾਨੂੰ ਵੀ ਪਾਉਣਾ। ਇਹਨੂੰ ਵੀ ਰੱਖ ਤੇ ਬਦਾਮ, ਇਹਨੇ ਤਾਂ ਖਾ ਲਏ ਥੱਲੇ ਨੇ।
ਦੂਜੇ ਟੁੱਸੇ ਵਾਲਾ ਵੀ ਸਿੱਧਾ ਆ ਗਿਆ।
ਆ ਜਾ ਪੁੱਤ, ਇਹ ਪਹਿਲੇ ਦੇ ਨਾਲ ਇਹਨੇ ਨਾ ਨਾਲ ਛੱਡਦੇ ਆ ਕੋਈ ਜਾਨਵਰ, ਇਹਨੇ ਖਾ ਲਏ। ਲੈ ਇਹਨੂੰ ਪਾਣੀ ਰੱਖ ਦਈਏ।
ਨੀਲੀ ਆ ਗਈ।
ਵਾਹਿਗੁਰੂ ਸਤਨਾਮ ਮਾਲਕਾ ਸਭ ਦਾ ਭਲਾ ਕਰੀਂ ਦਾਤਿਆ। ਆ ਤਾਂ ਕੁਦਰਤੀ ਸਾਲਾ ਸਿੱਧਾ ਹੋ ਗਿਆ। ਸੌਰੀ ਭਰਾ ਯਾਰ, ਗਾਲ ਨਿਕਲ ਜਾਂਦੀ ਕਈ ਵਾਰ। ਆ ਜਾ ਪੁੱਤ,
ਕਿਹੜਾ ਨਹੀਂ ਆਇਆ?
ਆ ਜਾ ਆ ਜਾ। ਸਮਰ ਤੂੰ ਉਰੇ ਹੀ ਤੀ ਜਦ ਨਾਲੇ ਉੜਿਆ ਉਹਦੇ ਰੱਸੀ ਦੇ, ਕਿਵੇਂ ਗਾਹ ਪਾਉਂਦਾ ਸੀ।
ਹਾਂ ਹਾਂ, ਉਰੀ। ਆ ਧਰਦੀ ਏ ਕਾਲੇ ਟੂਸੇ ਵਾਲੇ ਥੋੜੇ ਜਿਹੇ ਦੋ ਕੁ ਬਦਾਮ ਹੋਰ ਧਰਦੇ ਬਾਈ ਸਮਰੀ ਦਿਖਾ ਲਿਆ। ਠੀਕ ਆ ਜੀ।
ਹੋ ਗਈ ਸ਼ਾਮ ਹੁਣ, ਨੋਨੀ ਪਈ ਹੋਣੀ ਹੋ ਗਏ ਫ੍ਰੀ।
ਜੀ।
ਆ ਵੀ ਚੋਬਰ ਆ ਗਿਆ ਸੀ ਸਾਡਾ। ਬੱਚੇ ਦਿਖਾ ਤੇ ਤੀ ਬਦਾਮ ਖਾਂਦੇ, ਚਾਰ ਬਦਾਮ ਪੰਜ ਇਹਨਾਂ ਨੇ ਬੱਚਿਆਂ ਨੂੰ ਪਾਤੇ, ਬੱਚੇ ਚੁੱਗ ਗਏ ਸਾਰੇ।
ਨਾ।
ਆ ਦੇ ਜਿਹੜੇ ਨਿੱਕੇ ਤੇ ਉਹ ਜੀ ਖਾ ਗਏ ਤਾਂ ਸਾਰੇ ਵੀਰੇ, ਖਾਲੀ ਕਰਤੀ ਪਲੇਟ। ਹੁਣ ਪਾਉਂਦੇ ਆ ਦਾਣੇ ਇਹਨਾਂ ਨੂੰ। ਦੋ ਚੋਬਰ ਆ ਬੈਠੇ ਨੇ, ਇਹਨਾਂ ਨੂੰ ਵੀ ਲਾਉਣਾ ਦਾਣੇ ਨੂੰ। ਤੇ ਚੰਗਾ ਨੋਨੀ ਬਾਈ, ਸਤਿ ਸ੍ਰੀ ਅਕਾਲ।
ਬਾਈ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਸਮਰ। ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ ਜੀ। ਲਾਈਕ, ਸ਼ੇਅਰ, ਕਮੈਂਟ, ਬੰਬ ਜੀ।
ਬੰਬ ਜੀ। ਕੱਲ੍ਹ ਨੂੰ ਤੋਂ ਬਣਾਵਾਂਗੇ ਦੁਬਾਰਾ ਬੰਬ ਜੀ।
ਜੀ।